ਪਰ ਇਹਨਾਂ ਦਾ ਵਿਸ਼ਵਾਸ ਦੇ ਉੱਤੇ ਆਪਾਂ ਖਰੇ ਉਤਰੇ ਆ ਕਿ ਉਹ ਖਰੇ ਉਤਰੇ ਆ ਕਿ ਨਹੀਂ ਜੀ?
ਬਿਲਕੁਲ ਖਰੇ ਉਤਰੇ ਜੀ, ਬਿਲਕੁਲ ਜੀ।
ਮੇਰਾ ਵੀ ਇਹ ਤੁਹਾਡੇ ਨਾਲ ਦਾਅਵਾ ਕਰਦਾ ਮੈਂ, ਤੁਹਾਡੇ ਜੁੱਤੀਆਂ ਨਹੀਂ ਪੈਂਦੀਆਂ ਘਰੇ ਪੱਕਾ, ਯਾਨੀ ਕਿ। ਜੈ ਮਾਤਾ ਦੀ ਦੋਸਤੋ, ਅਸ਼ਵਨੀ ਵਰਮਾ ਜੀ ਔਰ ਬੇਟਾ ਆਸ਼ੀਸ਼ ਵਰਮਾ, ਇਹ ਫੈਨ ਨੇ, ਬਹੁਤ ਬਿਗ ਫੈਨ, ਔਰ ਲੁਧਿਆਣਿਓਂ ਆਏ ਨੇ ਸਪੈਸ਼ਲ। ਇੱਕ ਪਹਿਲਾਂ ਪਹਿਲਾਂ ਤਾਂ ਡਰ ਇਹਨਾਂ ਨੂੰ ਪੂਰਾ ਕਿ ਬੱਚੇ ਕਹਿਣ ਲੱਗੇ ਵੀ ਕਿੱਥੇ ਆ ਕੇ ਫਸ ਗਏ ਹਨਾ, ਕਿ ਛੋਟੇ ਜਿਹੇ ਪਿੰਡ ਦੇ ਵਿੱਚ ਆ ਗਏ। ਪਰ ਇਹਨਾਂ ਦਾ ਅਟੂਟ ਵਿਸ਼ਵਾਸ, ਇਹ ਕਹਿੰਦੇ ਨਹੀਂ ਜੀ, ਮੈਂ ਤਾਂ Deepak ਨੂੰ ਮਿਲ ਕੇ ਹੀ ਆਣਾ, ਜਿਵੇਂ ਮਰਜ਼ੀ ਆ। ਲੈਣਾ ਸੀ ਬੱਚਿਆਂ ਨੇ ਮੋਬਾਈਲ ਚੌਦਾਂ ਪ੍ਰੋ ਮੈਕਸ, ਇਹਨਾਂ ਨੇ ਲਿਆ, ਪਰ ਇਹਨਾਂ ਦਾ ਵਿਸ਼ਵਾਸ ਦੇ ਉੱਤੇ ਆਪਾਂ ਖਰੇ ਉਤਰੇ ਆ ਕਿ ਉਹ ਖਰੇ ਉਤਰੇ ਆ ਕਿ ਨਹੀਂ ਜੀ?
ਬਿਲਕੁਲ ਖਰੇ ਉਤਰੇ ਜੀ, ਬਿਲਕੁਲ ਜੀ।
ਮੇਰਾ ਵੀ ਇਹ ਤੁਹਾਡੇ ਨਾਲ ਦਾਅਵਾ ਕਰਦਾ ਮੈਂ, ਤੁਹਾਡੇ ਜੁੱਤੀਆਂ ਨਹੀਂ ਪੈਂਦੀਆਂ ਘਰੇ ਪੱਕਾ, ਯਾਨੀ ਕਿ ਮਤਲਬ ਇਹ ਨਹੀਂ ਹੁੰਦਾ ਕਿ ਕਿੱਥੇ ਫਸ ਗਏ ਤੁਸੀਂ, ਆਏ ਹੋ ਗਏ, ਇਹ ਕੰਮ ਕਰਨ ਨਹੀਂ ਦਿੰਦੇ ਆਪਾਂ।
ਬਿਲਕੁਲ ਜੀ, ਸ਼ੁਕਰੀਆ ਜੀ।
ਹੈਂ, ਕਿਵੇਂ ਲੱਗੇ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ।
ਹੈ ਜੀ, ਮਜ਼ਾ ਆਇਆ ਦਿਲੋਂ ਹੀ ਕਿ ਵੈਸੇ ਹੀ ਆਇਆ ਜੀ?
ਬਹੁਤ ਮਜ਼ਾ ਆਇਆ, ਬ- ਬਹੁਤ ਮਜ਼ਾ ਆਇਆ ਜੀ। ਦਿਲ ਹਾਂ, ਦਿਲ ਖੁਸ਼ ਹੋ।
ਇਹਨਾਂ ਦਾ ਕੰਸਟਰਕਸ਼ਨ ਦਾ ਕੰਮ ਹੈ ਜੀ, ਇਹ ਹਾਊਸ ਬਣਾ ਕੇ ਦਿੰਦੇ ਨੇ ਲੁਧਿਆਣੇ। ਬਹੁਤ ਵਧੀਆ ਕੰਮ ਆ ਵੀਰ ਜੀ ਦਾ, ਬਹੁਤ ਵਧੀਆ। ਵਰਮਾ ਪ੍ਰਾਪਰਟੀ ਦੇ ਨਾਮ ਤੇ ਹੈ ਜੀ ਇਹਨਾਂ ਦਾ, ਇਹ ਪ੍ਰਾਪਰਟੀ ਡੀਲਰ ਨੇ। ਹਾਂਜੀ ਬੇਟਾ, ਜੈ ਮਾਤਾ।
ਜੈ ਮਾਤਾ ਦੀ ਜੀ। ਬਹੁਤ ਬਹੁਤ ਵਧੀਆ ਲੱਗਿਆ ਆ ਕੇ ਜੀ, ਬਿਲਕੁਲ ਵਧੀਆ ਪੀਸ ਮਿਲ ਗਿਆ ਸਾਨੂੰ।
ਇਹਨਾਂ ਨੂੰ ਚੌਦਾਂ ਪ੍ਰੋ ਮੈਕਸ ਦਿੱਤਾ ਜੀ ਪਝੱਤਰ ਹਜ਼ਾਰ ਦਾ, ਹੰਡਰਡ ਹੈਲਥ ਦੇ ਵਿੱਚ। ਸਹੀ ਹੈ?
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।